ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel. ਕਿੱਦਾਂ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਤੇ ਮੇਰੀ ਡੋਲੀ ਲਾਡੋ ਤੇ ਸਵਾਰ ਹੋ ਕੇ ਚੱਲੀਆਂ ਸੀ ਮੇਲਾ ਦੇਖਣ। ਤੇ ਇਹ ਮੇਲਾ ਸਾਡੇ ਨੀਅਰ ਹੀ ਲੱਗਿਆ ਹੋਇਆ ਸੀਗਾ, ਮਤਲਬ ਬਹੁਤ ਹੀ ਜ਼ਿਆਦਾ ਆਈ ਕੈਚੀ ਸੀ, ਲੋਕੀ ਇੰਨਾ ਜ਼ਿਆਦਾ ਦੇਖਣ ਜਾ ਰਹੇ ਸੀ ਨਾ ਇਸ ਮੇਲੇ ਨੂੰ। ਇੱਦਾਂ ਦੇ ਜੈਂਟਲੀ ਮੇਲੇ, ਐਕਸਪੋ ਵਗੈਰਾ ਸਾਡੇ ਨੀਅਰ ਜਿਹੜੇ ਨੇ ਬਹੁਤ ਲੱਗਦੇ ਰਹਿੰਦੇ ਆ ਲੁਧਿਆਣੇ 'ਚ, ਹੈ ਨਾ। ਤੇ ਪਹਿਲਾਂ ਦੇਖੋ ਬਾਹਰ ਦਾ ਵਿਊ ਕਿੰਨਾ ਸੋਹਣਾ ਵਾ, ਫਿਰ ਅਸੀਂ ਕਰਵਾਈਆਂ ਟਿਕਟਸ। ਇਹ ਆ ਐਂਟਰੀ ਦਾ ਵਿਊ, ਬਹੁਤ ਸੋਹਣੇ, ਮਤਲਬ ਕਿ ਕਹਿ ਲਓ ਵੀ ਯੂਨੀਕ ਤਰੀਕੇ ਨਾਲ ਸਾਰਾ ਸੈਟਅਪ ਲਗਾਇਆ ਹੋਇਆ ਸੀਗਾ ਇਹਨਾਂ ਨੇ। ਤੇ ਫਿਰ ਅਸੀਂ ਪਹਿਲਾਂ ਐਂਟਰੀ ਕਰੀ ਤੇ ਇਹ ਆ ਲੰਡਨ ਦਾ ਬ੍ਰਿਜ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਐਜ਼ ਅ ਮਾਡਲ ਟਾਈਪ, ਬਹੁਤ ਸੋਹਣੇ ਤਰੀਕੇ ਨਾਲ ਬਣਾਇਆ ਹੋਇਆ ਸੀਗਾ। ਤੇ ਫਿਰ ਆ ਇੱਕ ਸਾਈਡ ਤੇ ਨਾ ਸਟਾਲਸ ਵਗੈਰਾ ਲੱਗੀਆਂ ਹੋਈਆਂ, ਜਿਹੜੀਆਂ ਸ਼ਾਪਿੰਗ ਸਟਾਲਸ ਹੁੰਦੀਆਂ ਨੇ, ਰਾਈਡਸ ਵਗੈਰਾ। ਮੇਲਾ ਮਤਲਬ ਵਿਊ ਇੰਨਾ ਸੋਹਣਾ ਲੱਗ ਰਿਹਾ ਸੀ ਤੇ ਮੌਸਮ ਵੀ ਬਹੁਤ ਜ਼ਿਆਦਾ ਠੰਡਾ ਹੋਇਆ ਹੋਇਆ ਸੀਗਾ, ਹੈ ਨਾ। ਤੇ ਫਿਰ ਪਹਿਲਾਂ ਅਸੀਂ ਗਏ, ਐਂਟਰੀ ਕਰਕੇ ਲੰਡਨ ਦਾ ਬ੍ਰਿਜ ਦੇਖਿਆ। ਇੱਥੇ ਨਾ ਇਹਨਾਂ ਨੇ ਮਤਲਬ ਇਸ ਮੇਲੇ ਦੇ ਵਿੱਚ ਜਿਹੜੀਆਂ ਛੋਟੀਆਂ ਕੰਟਰੀਜ਼ ਹੁੰਦੀਆਂ ਨੇ ਉਹਨਾਂ ਦੇ ਫੇਮਸ ਬਿਲਡਿੰਗਸ ਬਣਾਈਆਂ ਹੋਈਆਂ ਜ਼ਿਆਦਾਤਰ, ਮਤਲਬ ਜਿਵੇਂ ਮਲੇਸ਼ੀਆ, ਦੁਬਈ ਵਗੈਰਾ ਦੀਆਂ, ਬਟ ਲੰਡਨ the bridge ਤਾਂ ਲੰਡਨ 'ਚ ਹੈ ਨਾ। ਤੇ ਮਤਲਬ ਹਰ ਇੱਕ ਚੀਜ਼ ਇੰਨੇ ਤਰੀਕੇ ਜਿਹੇ ਨਾਲ ਲਾਈ ਹੋਈ ਸੀਗੀ ਨਾ, ਮਤਲਬ ਸਾਨੂੰ ਨਾ ਇਹ ਸੀ, ਸਾਨੂੰ ਲੱਗ ਰਿਹਾ ਸੀ ਵੀ ਸਾਨੂੰ ਟਾਈਮ ਘੱਟ ਪੈ ਜਾਣਾ ਸਾਰਾ ਕੁਛ ਦੇਖਣ ਨੂੰ, ਹੈ ਨਾ। ਤੇ ਫਿਰ ਇਹਨਾਂ ਨੇ ਇੱਕ ਸਾਈਡ ਦੇ ਉੱਤੇ ਦੇਖਿਓ ਤੁਸੀਂ, ਸੀ ਸ਼ੇਪ ਦੇ ਵਿੱਚ ਨਾ ਬਣਾਈ ਹੋਈ ਆ ਬਿਲਡਿੰਗ cresent moon, ਜਿਹੜੀ ਹੈ ਨਾ ਮਤਲਬ ਇਹ ਪੁਲ ਦੀ ਐਂਟਰੀ ਬਣਾਈ ਹੋਈ ਆ, ਇੰਨੀ ਕੁ ਜ਼ਿਆਦਾ ਸੋਹਣੀ ਸੀਗੀ ਨਾ। ਜ਼ਿਆਦਾਤਰ ਲੋਕ ਇੱਥੇ ਹੀ ਆ ਕੇ ਖੜ੍ਹ ਰਹੇ ਸੀ, ਇੱਥੇ ਹੀ ਫੋਟੋ ਸ਼ੂਟ ਕਰ ਰਹੇ ਸੀਗੇ, ਹੈ ਨਾ, ਆਪਣਾ ਬਹੁਤ ਵੀਡੀਓਜ਼ ਬਣਾ ਰਹੇ ਸੀਗੇ, ਹੈ ਨਾ। ਤੇ ਅਸੀਂ ਆ ਗਏ ਸੀ ਥੋੜ੍ਹਾ ਸ਼ਾਮ ਨੂੰ। ਆਹ ਵਾਲਾ ਸੀ ਸ਼ੇਪ ਜਿਹੜਾ ਮੈਂ ਤੁਹਾਨੂੰ ਦੱਸਿਆ, ਇਹ cresent moon ਆ, ਇਹ ਮਲੇਸ਼ੀਆ ਦੇ ਵਿੱਚ ਬਿਲਡਿੰਗ ਆ, ਮਤਲਬ ਇਸ ਸ਼ੇਪ 'ਚ ਬਣਾਈ ਹੋਈ ਆ। ਤੇ ਆਹ ਵਾਲਾ ਯੂਨੀਵਰਸਲ ਗਲੋਬ ਹੈ। ਤੇ ਮਤਲਬ ਇੱਥੇ ਅਸੀਂ ਸ਼ਾਮੀ ਆ ਗਈਆਂ ਕਰਕੇ ਨਾ ਥੋੜ੍ਹਾ ਇੰਨਾ ਜ਼ਿਆਦਾ ਬਿਲਡਿੰਗਸ ਡਿਫਾਈਨ ਨਹੀਂ ਹੋ ਰਹੀਆਂ। ਲੋਕੀ ਜਿਹੜੇ ਨੇ ਉਹ ਨਾਈਟ ਟਾਈਮ 'ਚ ਆ ਰਹੇ ਸੀ, ਕਿਉਂਕਿ ਟਾਈਮ ਜਿਹੜਾ ਸੀ ਇਸ ਮੇਲੇ ਦਾ ਉਹ ਛੇ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਬਾਰਾਂ ਇੱਕ ਵਜੇ ਤੱਕ ਦਾ ਸੀਗਾ। ਤੇ ਰਾਤ ਨੂੰ ਫਿਰ ਜਦੋਂ ਲਾਈਟਸ ਵਗੈਰਾ ਜਗਦੀਆਂ ਨੇ ਨਾ, ਉਦੋਂ ਤਾਂ ਇੰਨਾ ਸੋਹਣਾ ਵਿਊ ਲੱਗਦਾ ਨਾ, ਮੈਂ ਉਹ ਵੀ ਤੁਹਾਨੂੰ ਦਿਖਾਊਂਗੀ। ਪੂਰੀ ਵੀਡੀਓ ਜ਼ਰੂਰ ਦੇਖਿਓ, ਬਹੁਤ ਇੰਟਰਸਟਿੰਗ ਵੀਡੀਓ ਆ। ਤੇ ਆ buri Khalifa ਵੀ ਬਣਾਇਆ ਹੋਇਆ ਇਹਨਾਂ ਨੇ, ਦੁਬਈ ਦੀ ਬਿਲਡਿੰਗਸ ਦੇ ਵਿੱਚੋਂ ਇੱਕ ਹੈ ਜਿਹੜਾ, ਹੈ ਨਾ। ਤੇ ਮਤਲਬ ਆਹ ਵਾਲਾ ਜਿਹੜਾ ਵਾ ਇਹ buri Khalifa ਵਾ, ਇਹਦੀਆਂ ਲਾਈਟਿੰਗਸ ਹਜੇ ਪਤਾ ਨਹੀਂ ਲੱਗ ਰਹੀਆਂ, ਜਦੋਂ ਥੋੜ੍ਹਾ ਹਨੇਰਾ ਜਿਹਾ ਹੋ ਜਾਊਗਾ ਨਾ ਜਦੋਂ, ਉਹ ਵਾਲਾ ਟਾਈਮ ਦੀ ਵੀਡੀਓ ਤੁਸੀਂ ਦੇਖਿਓ। ਬਹੁਤ ਸੋਹਣਾ ਸਾਰਾ ਕੁਛ ਇਹਨਾਂ ਨੇ ਰੱਖਿਆ। ਦੇਖੋ ਸਾਡੀ ਮੈਡਮ ਕਿਵੇਂ ਸਟਾਈਲ ਜਿਹਾ ਮਾਰ ਕੇ ਨਾ ਇਹ ਸਾਰਾ ਕੁਛ ਦੀਦੀ ਮੈਂ ਦਿਖਾਉਂਦੀ ਹਾਂ ਨਾ। ਆਇਆ ਬੁਰਜ ਉਲ ਅਰੈਬ, ਇਹ ਵੀ ਦੁਬਈ ਦੇ ਵਿੱਚ ਵਾ, ਉੱਥੇ ਦੀ ਇੱਕ ਫੇਮਸ ਬਿਲਡਿੰਗ ਆ, ਹੈ ਨਾ। ਤੇ ਫਿਰ ਪਹਿਲਾਂ ਅਸੀਂ ਦੋਨਾਂ ਜਣੀਆਂ ਨੇ ਨਾ ਕੁਛ ਫੋਟੋਜ਼ ਵਗੈਰਾ ਕਰਵਾ ਕੇ ਡਿਸਾਈਡ ਕੀਤਾ ਕਿ ਇਹਨਾਂ ਨੇ ਨਾ ਇੱਕ ਸਾਈਡ 'ਤੇ ਵੈਸ਼ਨੋ ਮਾਤਾ ਦਾ ਮੰਦਿਰ ਬਣਾਇਆ ਹੋਇਆ ਸੀਗਾ, ਬਹੁਤ ਸੋਹਣਾ, ਮਤਲਬ ਬਹੁਤ ਉੱਚਾ ਜਿਹਾ ਕਰਕੇ ਬਣਾਇਆ ਹੋਇਆ ਸੀਗਾ। ਅਸੀਂ ਕਿਹਾ ਪਹਿਲਾਂ ਉੱਧਰ ਦਰਸ਼ਨ ਕਰੇ ਆਉਂਦੇ ਹਾਂ, ਫਿਰ ਵੀ ਇੱਧਰ ਤਾਂ ਥੋੜ੍ਹਾ ਨਾਈਟ ਟਾਈਮ ਨੂੰ ਜਿਹੜਾ ਵਾ ਉਹ ਉਦੋਂ ਰਾਊਂਡ ਲਾਉਣ ਆਵਾਂਗੇ ਆਪਾਂ, ਉਦੋਂ ਦੇਖਾਂਗੇ। ਅਤੇ ਫਿਰ ਇੱਥੇ ਇਹਨਾਂ ਨੇ ਉੱਕਣੀ ਪ੍ਰਸ਼ਾਦ ਘਰ ਬਣਾਇਆ ਸੀ, ਜੋੜਾ ਘਰ ਬਣਾਇਆ ਸੀ। ਅਸੀਂ ਪਹਿਲਾਂ ਜੋੜਾ ਜਮ੍ਹਾਂ ਕਰਵਾਏ, ਫਿਰ ਅਸੀਂ ਪ੍ਰਸ਼ਾਦ ਲਿਆ। ਉੱਦਾਂ ਹੀ ਚੜ੍ਹਾਈ ਚੜ੍ਹਨ ਨੂੰ ਰਸਤੇ ਜਿਹੇ ਬਣਾਏ ਹੋਏ ਸੀਗੇ ਅਤੇ ਕਾਫੀ ਮਤਲਬ ਸੋਹਣਾ ਲੱਗ ਰਿਹਾ ਸੀ। ਮੇਲੇ ਦਾ ਵਿਊ ਦੇਖੋ ਕਿੰਨਾ ਸੋਹਣਾ ਵਾ। ਮਿਊਜ਼ਿਕ ਲੱਗਿਆ ਹੋਇਆ ਸੀ, ਕਦੇ ਪੰਜਾਬੀ ਗਾਣੇ ਲੱਗ ਰਹੇ ਸੀ, ਕਦੇ ਹਿੰਦੀ ਗਾਣੇ ਲੱਗ ਰਹੇ ਸੀ, ਹੈ ਨਾ। ਸ਼ਾਮ ਦਾ ਟਾਈਮ ਸੀ, ਬਹੁਤ ਬਹੁਤ ਸੋਹਣੀਆਂ ਵਾਈਬਸ ਆ ਰਹੀਆਂ ਸੀਗੀਆਂ। ਅਤੇ ਹੁਣ ਤੁਸੀਂ ਮੰਦਰ ਦਾ ਦੇਖਿਓ, ਇਹਨਾਂ ਨੇ ਇੰਨੇ ਕੁ ਥੋੜ੍ਹਾ ਉੱਚਾ ਰੱਖ ਕੇ ਬਣਾਇਆ ਹੋਇਆ ਸੀ ਕਿ ਸਾਰਾ ਮੇਲੇ ਦਾ ਵਿਊ ਜਿਹੜਾ ਵਾ ਉਹ ਦਿਖ ਰਿਹਾ ਸੀ। ਅਤੇ ਇੱਥੇ ਅਸੀਂ ਪ੍ਰਸ਼ਾਦ ਲੈ ਕੇ ਦੋਨੇ ਭੈਣਾਂ ਚੱਲ ਪਈਆਂ ਮੰਦਰ ਦੇ ਅੰਦਰ ਮੱਥਾ ਟੇਕਣ। ਇੱਕ ਇੱਕ ਚੀਜ਼ ਮਤਲਬ ਇੰਨੇ ਤਰੀਕੇ ਨਾਲ ਇਹਨਾਂ ਨੇ ਲਾਈ ਹੋਈ ਸੀ ਨਾ, ਮਤਲਬ I think so ਜਦੋਂ ਅਸੀਂ ਇੱਧਰੋਂ ਲੰਘਦੇ ਹੁੰਦੇ ਸੀ, ਇਹ ਇੱਕ ਡੇਢ ਮਹੀਨਾ ਪਹਿਲਾਂ ਤੋਂ ਇਹਨਾਂ ਦਾ ਦੋ ਮਹੀਨੇ ਤੋਂ ਸੈਟਅਪ ਜਿਹੜਾ ਲੱਗਣਾ ਸਟਾਰਟ ਹੋ ਗਿਆ ਸੀਗਾ। ਅਤੇ ਦੇਖੋ ਕਿੰਨੀ ਉੱਚੀ ਅਸੀਂ ਆ ਗਏ। ਮੈਂ ਤੁਹਾਨੂੰ ਮੇਲੇ ਦਾ ਵਿਊ ਦਿਖਾਉਂਦੀ ਹਾਂ, ਸਾਰਾ ਕੁਛ ਦਿਖੂਗਾ। ਦੇਖੋ ਬਿਲਡਿੰਗਸ ਵਗੈਰਾ ਸਭ, ਕਿ ਇੰਨੀ ਉਚਾਈ 'ਤੇ ਇਹ ਮੰਦਰ ਇਹਨਾਂ ਨੇ ਰੱਖ ਕੇ ਬਣਾਇਆ ਹੋਇਆ ਸੀਗਾ। ਐਜ਼ it is ਉਵੇਂ ਹੈਗਾ ਕਿ ਨਹੀਂ, ਇਹ ਤਾਂ ਉਹਨਾਂ ਨੂੰ ਪਤਾ ਜਿਹੜੇ ਉੱਥੇ ਮੰਦਰ 'ਚ ਗਏ ਨੇ, ਵੈਸ਼ਨੋ ਮਾਤਾ ਦੇ ਮੰਦਰ। ਮਾਤਾ ਰਾਣੀ ਕਿਰਪਾ ਕਰਨ, ਮੈਨੂੰ ਵੀ ਦਰਸ਼ਨ ਦੇਣ, ਮੈਂ ਵੀ ਜਾਵਾਂ। ਅਤੇ ਫਿਰ ਸਾਰੇ ਰਸਤੇ ਪੜਾਅ ਬਹੁਤ ਸੋਹਣੇ ਸਾਫ਼ ਸੁਥਰੇ ਤਰੀਕੇ ਨਾਲ ਬਣਾਏ ਹੋਏ ਸੀਗੇ। ਅਤੇ ਅਸੀਂ ਪਹਿਲਾਂ ਸਾਰਾ ਮਤਲਬ enjoy ਕਰਦੇ ਰਸਤੇ ਦੇ ਵਿੱਚੋਂ ਗੁਫਾ ਬਣਾਈ ਹੋਈ ਆ, ਆਹ ਇੱਦਾਂ ਹੀ ਹੈ ਨਾ ਜਾ ਰਹੀਆਂ ਸੀਗੀਆਂ। ਅਤੇ ਫਿਰ ਬਾਕੀ ਤੁਸੀਂ ਵੀਡੀਓ 'ਚ ਅੱਗੇ ਦੇਖ ਲਓ। ਫਾਈਨਲੀ ਅਸੀਂ ਆ ਗਈਆਂ ਮੰਦਰ ਦੇ ਅੰਦਰ, ਐਂਟਰੀ ਕਰ ਲਈ ਆ ਅਤੇ ਇੱਥੇ ਅਸੀਂ ਪਹਿਲਾਂ ਮੱਥਾ ਟੇਕਾਂਗੀਆਂ। ਇੰਨੇ ਸੋਹਣੇ ਵਾਈਬਸ ਆ ਰਹੀਆਂ ਸੀ। ਮੰਦਰ ਤਾਂ ਨਹੀਂ ਮੈਂ ਕਹਿ ਸਕਦੀ ਐਗਜ਼ੈਕਟ ਉਵੇਂ ਹੀ ਆ ਅੰਦਰੋਂ ਜਿਵੇਂ ਉੱਥੇ ਹੈਗਾ, ਜਿੰਨੇ ਕਿ ਮੈਂ ਵੀਡੀਓਜ਼ ਦੇ ਵਿੱਚ ਦੇਖਿਆ ਵਾ। ਅਤੇ ਬਟ ਮਾਤਾ ਰਾਣੀ ਉੱਥੇ ਸੀਗੇ, ਹੈ ਨਾ, ਮਤਲਬ ਅਸੀਂ ਮੱਥਾ ਟੇਕਿਆ ਅਤੇ ਫਿਰ ਆ ਗਈਆਂ ਸੀ ਬਾਹਰ ਮੇਲੇ ਵਾਲੀ ਸਾਈਡ, ਜਿੱਧਰ ਸਟਾਲਸ ਵਗੈਰਾ ਲੱਗੀਆਂ ਹੋਈਆਂ ਸੀਗੀਆਂ। ਇੱਥੇ ਮਤਲਬ ਨਾਲ ਸਾਈਡ 'ਤੇ ਆ ਸਾਰੀਆਂ ਖਾਣ ਪੀਣ ਵਾਲੀਆਂ ਸਟਾਲਸ ਸੀਗੀਆਂ। ਅਤੇ ਕੁੜੀਆਂ ਆਈਆਂ ਹੋਣ ਮੇਲੇ ਵਿੱਚ, ਦੁਕਾਨਾਂ 'ਤੇ ਨਾ ਘੁੰਮਣੇ ਤਾਂ ਕਦੇ ਹੋ ਨਹੀਂ ਸਕਦਾ, ਤੁਹਾਨੂੰ ਪਤਾ ਹੀ ਆ, ਹੈ ਨਾ। ਇੱਥੇ ਮਤਲਬ ਹਰ ਇੱਕ ਚੀਜ਼ ਦੀ ਸਟਾਲ ਖਾਣ ਪੀਣ ਦੀ ਵੀ ਸੀਗੀ ਔਰ ਚੀਜ਼ਾਂ ਦੀ ਵੀ ਸੀਗੀ। ਅਤੇ ਆਹ ਮੇਰੀ ਛੋਟੀ ਦੇਖ ਲਓ ਪਹੁੰਚ ਗਈ ਆਪਣੇ ਪਲੇਸ 'ਤੇ। ਇਹਨੂੰ ਮੈਂ ਮਾਰਕੀਟ ਲੈ ਜਾਂ, ਮੋਲ ਲੈ ਜਾਂ, ਮੇਲੇ ਘੁਮਾਉਣ ਲੈ ਜਾਂ, ਇਹ ਤੁਹਾਨੂੰ ਟੋਏ ਸ਼ੋਪ 'ਤੇ ਹੀ ਮਿਲੂਗੀ। ਮਤਲਬ ਇਹਦਾ ਬਸ ਆਹੀ ਇੱਕ ਫੇਵਰੇਟ ਪਲੇਸ ਆ। ਅਤੇ ਅੱਜ ਮੈਂ ਇੱਕ ਗੱਲ ਸਾਰਿਆਂ ਨੂੰ ਪੁੱਛਣਾ ਚਾਹੁੰਦੀ ਹਾਂ ਆਪਣੇ ਸਬਸਕ੍ਰਾਈਬਰਸ ਨੂੰ, ਤੁਸੀਂ ਮੈਨੂੰ ਨਾ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਡੋਲੀ ਦੀ ਜਿਹੜੀ ਏਜ ਆ ਉਹ ਕਿੰਨੀ ਲੱਗਦੀ ਆ, ਹੈ ਨਾ। ਅਤੇ ਫਿਰ ਜਿਹਨੇ ਵੀ ਐਗਜ਼ੈਕਟ ਦੱਸਿਆ, ਮੈਂ ਆਪਣੀ ਨੈਕਸਟ ਵੀਡੀਓ ਦੇ ਵਿੱਚ ਉਹਦਾ ਨਾਮ ਅਤੇ ਉਹਦਾ ਕਮੈਂਟ ਜਿਹੜਾ ਵਾ ਉਹ ਜ਼ਰੂਰ ਲਗਾਉਂਗੀ। ਅਤੇ ਫਿਰ ਬਸ ਉੱਥੋਂ ਅਸੀਂ ਲੈ ਕੇ, ਮੈਂ ਕਿਹਾ ਨਹੀਂ ਕੋਈ ਟੋਏ ਨਹੀਂ ਲੈਣਾ ਹੁਣ, ਤੂੰ ਕੋਈ ਛੋਟੀ ਨਹੀਂ ਰਹਿ ਗਈ ਆ, ਅਤੇ ਤੂੰ ਇੱਦਾਂ ਕੋਈ ਸਮਾਨ ਇੱਧਰੋਂ ਦੇਖ ਲੈ। ਬਸ ਫਿਰ ਅਸੀਂ ਆਪਣੀਆਂ ਆਹ ਰਿੰਗਸ ਵਗੈਰਾ ਦੇਖ ਕੇ, ਚੂੜੀਆਂ ਵਗੈਰਾ, ਕਲਿੱਪ, ਬਹੁਤ ਸਾਰਾ ਕੁੜੀਆਂ ਦਾ ਸਮਾਨ ਸੀਗਾ। ਬਾਕੀ ਪਾਪੜ ਬੜੀਆਂ, ਪੰਜਾਬੀ ਜੁੱਤੀਆਂ, ਕਿਚਨ ਦਾ ਜਿਹੜਾ ਅੱਜ ਕੱਲ੍ਹ ਦੇ ਨਿਊ ਟੂਲਸ ਵਗੈਰਾ ਚੱਲੇ ਨੇ ਉਹ ਸਮਾਨ, ਕੁੜੀਆਂ ਦੇ ਤਾਂ ਮੈਂ ਕਹਿੰਦੀ ਹਾਂ ਤੁਸੀਂ ਪੁੱਛੋ ਹੀ ਕੋਈ ਨਾ, ਔਰ ਪੂਰੇ ਰੀਜ਼ਨੇਬਲ ਪ੍ਰਾਈਸ 'ਚ।
ਤੇ ਸੂਈਆਂ, ਕਲਿੱਪ, ਭਾਂਤ ਭਾਂਤ ਦੀਆਂ ਚੀਜ਼ਾਂ ਇੱਥੇ ਹੈ ਨਾ, ਵੀ ਬਸ ਕਹਿ ਲਓ ਵੀ ਬੰਦੇ ਨੂੰ ਨਾ ਥੋੜ੍ਹਾ ਚੁਆਇਸ ਕਰਨ 'ਚ ਔਖਾ ਹੋ ਜਾਂਦਾ ਵਾ ਵੀ ਕੀ ਖਰੀਦੀਏ। ਆਹ ਪਾਪੜ ਬੜੀਆਂ ਮੁਰੱਬਿਆਂ ਦੀ ਦੁਕਾਨ ਹੈ ਅਤੇ ਆਹ ਦੇਖੋ ਪੰਜਾਬੀ ਜੁੱਤੀਆਂ ਦੀ ਦੁਕਾਨ। ਅਤੇ ਬਸ ਆਹ ਮੈਡਮ ਮੇਰੀ ਜਿਹਨੂੰ ਕਦੇ ਚੁਆਇਸ ਨਹੀਂ ਹੁੰਦੀ ਹੁੰਦੀ ਛੇਤੀ ਛੇਤੀ ਚੀਜ਼ਾਂ 'ਚ ਹੈ ਨਾ, ਮੇਰੀ ਛੋਟੀ ਨੂੰ, ਅਤੇ ਇਹ ਖਰੀਦੋ ਫਰੋਖਤ 'ਚ ਲੱਗੀ ਹੋਈ ਆ। ਮੈਂ ਕਿਹਾ ਤੂੰ ਲੈ ਲੈ ਜਿਹੜਾ ਕੁਛ ਲੈਣਾ ਵਾ। ਆਹ ਕਿਚਨ ਦੇ ਜਿਹੜੇ ਨਿਊ ਨਿਊ ਜਿਹੜੇ ਨੇ ਮਤਲਬ ਚੱਲੇ ਨੇ ਸਟੂਲ, ਆਪਾਂ ਟੂਲਸ ਵਗੈਰਾ ਕਹਿ ਲਈਏ, ਸਟੂਲ ਸੋਰੀ, ਟੂਲਸ ਵਗੈਰਾ ਚੱਲੇ ਨੇ ਹੈ ਨਾ, ਉਹ ਨੇ, ਅਤੇ ਉਹਨਾਂ ਦੀ ਇਹ ਦੁਕਾਨ ਲੱਗੀ ਹੋਈ ਸੀਗੀ। ਅਤੇ ਬਸ ਫਿਰ ਅਸੀਂ ਥੋੜ੍ਹਾ ਜਿਹਾ ਸਮਾਨ ਦਾ ਖਰੀਦੋ ਫਰੋਖਤ ਕਰਕੇ ਅਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਚੱਲ ਪਈਆਂ ਸੀਗੀਆਂ ਮੇਲੇ 'ਚ ਅੱਗੇ। ਅਤੇ ਫਿਰ ਜਾਣ ਤੋਂ ਪਹਿਲਾਂ ਅਸੀਂ ਸੋਚਿਆ ਵੀ ਇੱਕ ਰਾਈਡ ਲੈ ਲਈਏ। ਮੈਂ ਕਿਹਾ ਡੋਲੀ ਵੀ ਇੱਕ ਰਾਈਡ ਲੈ ਲੈ ਜਿਹੜਾ ਮਰਜ਼ੀ ਹੈ ਨਾ, ਮੈਨੂੰ ਡਰ ਬਹੁਤ ਲੱਗ ਰਿਹਾ ਕਿਉਂਕਿ ਬੜੇ ਅਜੀਬ ਜਿਹੇ ਇੱਥੇ ਤਾਂ ਭਾਈ ਝੂਟੇ ਜਿਹੜੇ ਲੱਗੇ ਹੋਏ ਸੀਗੇ। ਲੈ ਦੱਸ ਤਾਂ ਸਹੀ, ਮੈਂ ਕਹਿੰਦੀ ਹਾਂ ਚਾਹੇ ਕੋਈ ਬਸ ਕਿਸੇ ਨੂੰ ਕੋਈ ਪ੍ਰੋਬਲਮ ਹੋ ਜਾਵੇ, ਪਤਾ ਨਹੀਂ ਹੈ ਨਾ, ਇੱਦਾਂ ਦੇ ਨਹੀਂ ਰਾਈਡਸ ਲਾਉਣੇ ਚਾਹੀਦੇ, ਨਾ ਹੀ ਲੋਕਾਂ ਨੂੰ ਲੈਣੇ ਚਾਹੀਦੇ ਨੇ ਨਾ। ਅਤੇ ਫਿਰ ਡੋਲੀ ਦੀ ਜਿੱਦ ਕਰਕੇ ਮੈਂ ਕਿਹਾ ਚੱਲ ਲੈ ਲੈਂਦੇ ਹਾਂ। ਫਿਰ ਮੈਨੂੰ ਕਿਹਾ, ਮੈਂ ਕਿਹਾ ਬੱਚਿਆਂ ਵਾਲੇ ਝੂਲੇ ਨੇ, ਤੂੰ ਇਹ ਲੈ ਲਾ। ਕਹਿੰਦੀ ਮੈਂ ਨਹੀਂ ਲੈਣੇ ਬੱਚਿਆਂ ਬੁੱਚਿਆਂ ਵਾਲੇ ਝੂਲੇ ਹੈ ਨਾ। ਅਤੇ ਬਸ ਫਿਰ ਅਸੀਂ ਡਿਸਾਈਡ ਕੀਤਾ ਕਿ ਅਸੀਂ ਆਹ ਵਾਲਾ ਝੂਟਾ ਲੈਂਦੇ ਹਾਂ ਹੈ ਨਾ, ਜਿਹਨੂੰ ਕੱਪ ਸੌਸਰ ਵਗੈਰਾ ਆਪਾਂ ਕਹਿ ਦਿੰਦੇ ਹਾਂ। ਅਤੇ ਫਿਰ ਅਸੀਂ ਕਰਵਾਈ ਇਹਦੇ 'ਚ ਐਂਟਰੀ, ਪਹਿਲਾਂ ਲਈਆਂ ਟਿਕਟਸ ਵਗੈਰਾ। ਲੈ ਡੋਲੀ ਮੈਨੂੰ ਤਾਂ ਚਾਅ ਚੜ੍ਹਿਆ ਪਿਆ ਵਾ।
ਅੱਜ ਮੈਂ ਡੋਲੀ ਦੀ ਜਿੱਦ ਕਰਕੇ ਇੱਥੇ ਆਈ ਹਾਂ। ਮੈਂ ਕਦੇ ਨਹੀਂ ਇਹ ਰਾਈਡਸ ਲੈਂਦੀ ਹੈਗੀ, ਬਹੁਤ ਟਾਈਮ ਪਹਿਲਾਂ ਲੈਂਦੀ ਸੀ, ਹੁਣ ਨਹੀਂ। ਪਰ ਅੱਜ ਇਹਦੀ ਜਿੱਦ ਕਰਕੇ ਮੈਂ ਕਿਹਾ ਇੱਕ ਰਾਈਡ ਲੈਣਾ, ਜਿਹੜਾ ਮਰਜ਼ੀ ਲੈ ਲਾ। ਫਿਰ ਕੱਪ ਸੌਸਰ, ਕਿਉਂਕਿ ਇਹ ਮੇਰੇ ਲਈ ਥੋੜਾ ਕੰਫਰਟੇਬਲ ਆ, ਅਦਰਵਾਈਜ਼ ਮੈਂ ਕਿਸੇ ਹੋਰ 'ਚ ਨਹੀਂ ਜਾ ਸਕਦੀ। ਚੀਕ ਚੰਘਿਆੜਾ ਪੈ ਰਿਹਾ ਇੱਥੇ। ਉਹ ਦੇਖੋ ਪਿੱਛੇ।
ਹਾਏ, ਚਾਹੇ ਕੋਈ ਹੱਥ ਟੁੱਟ ਜਾਵੇ।
ਉਡਾਏ ਪਏ ਨੇ ਬੰਦੇ। ਓ ਮਾਈ ਗॉड।
ਲਓ ਜੀ, ਰਾਈਡ ਲੈਣ ਤੋਂ ਬਾਅਦ ਅਸੀਂ ਆ ਗਈਆਂ ਸੀ ਬਾਹਰ ਹੈ ਨਾ। ਹਾਏ, ਮੈਂ ਤਾਂ ਸਿਰ ਘੁੰਮ ਰਿਹਾ ਸੀ। ਆ ਭੂਤ ਬੰਗਲਾ ਬਣਾਇਆ ਹੋਇਆ ਇਹਨਾਂ ਨੇ, ਡਰਾਉਣੀਆਂ ਜਿਹੀਆਂ ਆਵਾਜ਼ਾਂ ਆ ਰਹੀਆਂ ਸੀ ਇਹਦੇ ਵਿੱਚੋਂ ਤਾਂ ਭੂਤਾਂ ਦੀਆਂ। ਅਤੇ ਕੈਮਲ ਰਾਈਡਸ ਵਗੈਰਾ ਸੀਗੀਆਂ। ਬਸ ਫਿਰ ਥੋੜ੍ਹੀ ਜਿਹੀ ਹੋਰ ਸ਼ੋਪਿੰਗ ਕਰਕੇ ਅਤੇ ਫਿਰ ਆ ਗਈਆਂ ਸੀ ਅਸੀਂ ਫਿਰ ਇਸ ਸਾਈਡ। ਦੇਖੋ ਹੁਣ ਇਹ ਨਾਈਟ ਟਾਈਮ ਦਾ ਵਿਊ ਕਿੰਨਾ ਸੋਹਣਾ ਮੰਦਰ ਲੱਗ ਰਿਹਾ ਵਾ। ਦੇਖੋ ਕਿੰਨੀਆਂ ਲਾਈਟਸ, ਇੰਨਾ ਕੁ ਜ਼ਿਆਦਾ ਇਹਨਾਂ ਨੇ ਮਤਲਬ ਲਾਈਟਸ ਲਾਈਆਂ ਹੋਈਆਂ ਸੀ ਕਿ ਇੱਦਾਂ ਲੱਗ ਰਿਹਾ ਸੀ ਜਿਵੇਂ ਦਿਨ ਚੜ੍ਹ ਗਿਆ ਹੋਵੇ ਹੈ ਨਾ। ਹੁਣ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਸਭ ਕੁਛ ਹੈ ਨਾ। ਮਤਲਬ ਹਰ ਇੱਕ ਬਿਲਡਿੰਗ 'ਤੇ ਹਰ ਇੱਕ ਲਾਈਟ ਇੰਨੇ ਤਰੀਕੇ ਨਾਲ ਲਾਈ ਹੋਈ ਸੀਗੀ ਨਾ, ਬਹੁਤ ਸੋਹਣਾ। ਡਿਜ਼ਨੀਲੈਂਡ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਵਾ ਇਹ ਡਿਜ਼ਨੀਲੈਂਡ, ਬੁਰਜ ਅਰੈਬ, buri Khalifa. ਆਹ ਦੋ ਬਿਲਡਿੰਗ ਕੋਈ ਹੋਰ ਨੇ ਦੁਬਈ 'ਚ, ਮੈਨੂੰ ਨਹੀਂ ਪਤਾ, ਇਹ ਤੁਸੀਂ ਦੇਖ ਲਿਓ ਸਾਰੇ ਕਿਹੜੀਆਂ ਨੇ। ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਦੇਖੋ ਹੈ ਨਾ।
ਵਾਓ, ਮਤਲਬ ਨਾ ਮਨ ਹੀ ਨਹੀਂ ਸੀ ਕਰ ਰਿਹਾ ਸਾਡਾ ਤਾਂ ਆਉਣ ਨੂੰ ਕਿ ਇੰਨਾ ਕੁ ਜ਼ਿਆਦਾ ਸਾਰਾ ਕੁਛ ਸੋਹਣਾ ਲੱਗ ਰਿਹਾ ਸੀ ਨਾ, ਲਾਈਟਸ ਨਾਲ ਤਾਂ ਦਿਨ ਚੜ੍ਹਿਆ ਪਿਆ ਸੀ ਪੂਰਾ। ਅਤੇ ਤੁਸੀਂ ਨਾ London bridge ਦੇਖਿਓ, ਉਹ ਤਾਂ ਐਜ਼ it is ਉਵੇਂ ਦਾ ਹੀ ਵਿਊ ਲੱਗ ਰਿਹਾ ਸੀ ਜਿਵੇਂ ਨਾ ਓਰੀਜਨਲ ਹੈਗਾ ਵਾ। ਬਾਕੀ ਤਾਂ ਜੇ ਕੋਈ ਉੱਥੋਂ ਮੇਰੀ ਵੀਡੀਓ ਦੇਖ ਰਿਹਾ ਹੋਵੇ ਤਾਂ ਦੱਸਿਓ ਜ਼ਰੂਰ ਕਿ ਲੱਗ ਰਿਹਾ ਨਾ ਕਿ ਨਹੀਂ ਉੱਥੇ ਦਾ, ਜਿਨ੍ਹਾਂ ਨੇ ਵੀ London bridge ਦੇਖਿਆ ਵਾ, ਹੈ ਨਾ। ਅਤੇ ਬਸ ਫਿਰ ਅਸੀਂ ਆਪਣੀ ਥੋੜ੍ਹੀਆਂ ਜਿਹੀਆਂ ਫੋਟੋ ਵਗੈਰਾ ਕਰਵਾ ਕੇ, ਸਾਰਾ ਕੁਛ ਦੇਖ ਕੇ, ਮਨ ਨਹੀਂ ਸੀ ਕਰ ਰਿਹਾ ਵੀ ਅਸੀਂ ਨਾ ਵਾਪਸ ਆਈਏ ਨਾ, ਇੰਨਾ ਸੋਹਣਾ ਸਾਰਾ ਕੁਛ ਲੱਗ ਰਿਹਾ ਸੀਗਾ। ਅਤੇ ਬਸ ਫਿਰ ਅਸੀਂ ਦੋਨਾਂ ਭੈਣਾਂ ਨੇ ਡਿਸਾਈਡ ਕੀਤਾ ਵੀ ਹੁਣ ਹੋ ਗਿਆ ਟਾਈਮ ਬਹੁਤ ਜ਼ਿਆਦਾ ਅਤੇ ਨੌ ਵੱਜ ਗਏ ਸੀਗੇ। ਅਤੇ ਬਸ ਫਿਰ ਅਸੀਂ ਡਿਸਾਈਡ ਕੀਤਾ ਹੁਣ ਚੱਲੀਏ ਘਰ ਨੂੰ। ਅਤੇ ਮਜ਼ਾ ਵੀ ਬਹੁਤ ਜ਼ਿਆਦਾ ਆਇਆ, ਬਹੁਤ enjoy ਕੀਤਾ। ਓਕੇ ਜੀ, ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੇਖੋ ਹੁਣ ਆਹ ਬਾਹਰ ਦਾ ਵਿਊ ਆ ਸਾਰੇ ਸੈਟਅਪ ਦਾ, ਬਹੁਤ ਸੋਹਣਾ ਲਾਇਆ ਹੋਇਆ ਸੀ ਵੀ। ਹੈਟਸ ਆਫ that people ਜਿਨ੍ਹਾਂ ਨੇ ਇਹ ਸਾਰਾ ਸੈਟਅਪ ਲਾਇਆ ਵਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰੀ ਆ, ਇੰਨਾ ਸੋਹਣਾ ਬਣਾਇਆ ਵਾ, ਹੈ ਨਾ। ਓਕੇ ਜੀ, ਅਸੀਂ ਚੱਲ ਪਈਆਂ ਹੁਣ ਘਰ ਨੂੰ।
ਓਕੇ ਜੀ, ਅਸੀਂ ਆ ਗਏ ਹੁਣ ਘਰੇ। I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।